ਇਹ ਮਸਲੀਨ ਕਾਟਨ ਦਾ ਸੂਟ ਰਹੇਗਾ ਐਂਡ ਇਹਦੇ ਵਿੱਚ ਕਲਰ ਆਪਸ਼ਨ ਨਹੀਂ ਹੈਗੇ। ਇਹ ਰਾਮਟੈਕਸ ਕਾਟਨ ਦੇ ਸੂਟ ਆਉਣਗੇ ਐਂਡ ਇਹਨਾਂ ਦੇ ਉੱਪਰ ਲੈਸਸ ਡਿਜ਼ਾਈਨ ਬਣੇ ਹੁੰਦੇ ਨੇ, ਨਾਲ ਬਹੁਤ ਸੋਹਣੇ ਇਹਨਾਂ ਦੇ ਦੁਪੱਟੇ ਬਣੇ ਹੁੰਦੇ ਨੇ। ਰਾਮਟੈਕਸ ਬ੍ਰਾਂਡ ਦੇ ਸੂਟ ਹੋਣਗੇ, ਅਨਸਟਿਚ ਮਿਲਣਗੇ ਜੀ ਇਹ ਸਾਰੇ ਸੂਟ। ਇਹ ਹੈਗੇ ਜੀ ਜਾਮ ਕਾਟਨ ਸ਼ਰਟ ਆਏਗੀ, ਚਿਕਨਕਾਰੀ ਵਿੱਚ ਇਹਨਾਂ ਦੀ ਬਾਟਮ ਆਏਗੀ। ਬਾਟਮ ਐਂਡ ਦੁਪੱਟੇ ਦੇ ਉੱਪਰ ਬਹੁਤ ਸੋਹਣਾ ਹੈਂਡ ਪੇਂਟ ਦਿੱਤਾ ਹੈ, ਬਿਲਕੁਲ ਨਵਾਂ ਕਨਸੈਪਟ ਆ। ਹੈਂਡਵਰਕ ਦੇ ਸੂਟਾਂ ਦੇ ਉੱਪਰ ਸਪੈਸ਼ਲ ਆਫਰ ਦਿੱਤੀ ਜਾ ਰਹੀ ਆ। ਹੈਂਡਵਰਕ ਦੇ ਸੂਟ ਜਿਹੜੇ ਨੇ, ਪਿਓਰ ਕਰੇਪ ਦਾ ਇਹਨਾਂ ਦਾ ਸਟੱਫ ਰਹੇਗਾ, ਦੁਪੱਟੇ ਚਿਨੌਨ ਦੇ ਰਹਿਣਗੇ ਐਂਡ ਇਹਨਾਂ ਦੇ ਉੱਪਰ ਬਹੁਤ ਹੀ ਹੈਵੀ ਜਿਹੜਾ ਹੈਂਡਵਰਕ ਦਿੱਤਾ ਹੋਇਆ। ਸਭ ਦਾ ਪ੍ਰਾਈਸ ਰਹੇਗਾ ਜੀ 3500 ਰੁਪਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਕੋਈ ਵੀ ਪੀਸ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਇਹ ਹੈ ਜੀ ਪਰ ਮੀਟਰ ਦੇ ਅਕੋਰਡਿੰਗ ਇਹਨਾਂ ਦਾ ਫੈਬਰਿਕ ਜਿਹੜਾ ਹੈ, ਫੈਬਰਿਕ ਬਹੁਤ ਜ਼ਿਆਦਾ ਹੈਵੀ ਹੈ ਐਂਡ ਪਿਓਰ ਫੈਬਰਿਕ ਦੇ ਉੱਪਰ ਇਹ ਜਿਹੜੀ ਐਮਬ੍ਰੋਇਡਰੀ ਹੋਈ ਹੈ। ਇਹ ਤੁਸੀਂ 2.5 ਮੀਟਰ ਸ਼ਰਟ ਲੈ ਸਕਦੇ ਹੋ ਜਾਂ ਫਿਰ ਤੁਸੀਂ ਲਹਿੰਗਾ ਸ਼ਰਾਰਾ ਜਾਂ ਹੈਵੀ ਲਹਿੰਗਾ ਵੀ ਬਣਾ ਸਕਦੇ ਹੋ। ਇਹ ਟੈਬੀ ਦੇ ਸੂਟ ਨੇ, ਬਾਟਮ ਤੇ ਵੀ ਵਰਕ ਆਏਗਾ, ਦੁਪੱਟਿਆਂ ਤੇ ਬਹੁਤ ਸੋਹਣੀ ਲੈਸ ਐਂਡ ਪੈਂਟੈਕਸ ਡਾਲ ਕੇ ਵਰਕ ਦਿੱਤਾ ਹੋਇਆ। ਤੁਸੀਂ ਇਹਨਾਂ ਚੋਂ ਵੀ ਲੈ ਸਕਦੇ ਹੋ। ਪ੍ਰਾਈਸ।